ਹੱਥ ਉੱਤੇ ਕਰਕੇ ਤਾੜੀ ਵਜਾ ਕੇ ਕਹਿਣਾ ਹੈ, ਪਾਵਾਂ ਵਾਸਤਾ ਵੇ ਕੱਲੀ ਛੱਡ ਜਾਵੀਂ ਨਾ। ਪਾਵਾਂ ਵਾਸਤਾ ਵੇ ਕੱਲੀ ਛੱਡ ਜਾਵੀਂ ਨਾ। ਮੈਂ ਸਾਜਾ ਪਾਵਾਂ ਵਾਸਤਾ ਵੇ ਕੱਲੀ ਛੱਡ ਜਾਵੀਂ ਨਾ। ਵਾਸਤਾ ਵੇ ਕੱਲੀ ਛੱਡ ਜਾਵੀਂ ਨਾ। ਢੋਲਾ ਮੇਰੇ ਨਾਲ ਲੱਗੀਆਂ ਨਿਭਾਵੇਂਗਾ। ਇਹੋ ਖੁਸ਼ੀ ਮੈਨੂੰ, ਇਹੋ ਖੁਸ਼ੀ ਮੈਨੂੰ, ਇਹੋ ਖੁਸ਼ੀ ਮੈਨੂੰ ਸੱਜਣਾ ਬਥੇਰੀ, ਦੁਆ ਨਾ ਕੋਈ ਹੋਰ। ਜਿੱਥੇ ਪੈਰ ਮੰਗਾਂ ਸੋਹਣਿਆ ਮੈਂ ਤੇਰੀ, ਦੁਆ ਨਾ ਕੋਈ ਹੋਰ ਮੰਗਦੀ। ਪੈਰ ਮੰਗਾਂ ਸੋਹਣਿਆ ਮੈਂ ਤੇਰੀ, ਦੁਆ ਨਾ ਕੋਈ ਹੋਰ ਮੰਗਦੀ। ਜਦੋਂ ਦਾ ਤੂੰ ਰੁੱਸ ਗਿਓ ਸਾਡੇ ਨਾਲ ਢੋਲਣਾ, ਜਦੋਂ ਦਾ ਤੂੰ ਰੁੱਸ ਗਿਓ ਸਾਡੇ ਨਾਲ ਢੋਲਣਾ, ਜਦੋਂ ਦਾ ਤੂੰ ਰੁੱਸ ਗਿਓ ਸਾਡੇ ਨਾਲ ਢੋਲਣਾ, ਭੁੱਲ ਗਿਆ ਕਾਵਾਂ ਨੂੰ ਬਨੇਰੇ ਉੱਤੇ ਬੋਲਣਾ, ਮਾਰਦਾ ਏ ਤਾਨੇ ਮੈਨੂੰ ਮੌਸਮ ਬਹਾਰ ਦਾ। ਆਜਾ ਪਰਦੇਸੀਆ ਵਾਸਤਾ ਈ ਪਿਆਰ ਦਾ, ਆਜਾ ਸੱਜਣਾ, ਆਜਾ ਤੈਨੂੰ ਸੱਜਣਾ, ਤੈਨੂੰ ਅੱਖੀਆਂ ਉਡੀਕਦੀਆਂ, ਦਿਲ ਵਾਜਾਂ ਮਾਰਦਾ। ਅੱਖੀਆਂ ਉਡੀਕਦੀਆਂ, ਦਿਲ ਵਾਜਾਂ ਮਾਰਦਾ। ਆਜਾ ਪਰਦੇਸੀਆ ਵਾਸਤਾ ਈ ਪਿਆਰ ਦਾ, ਆਜਾ ਤੈਨੂੰ ਸੱਜਣਾ, ਤੈਨੂੰ ਅੱਖੀਆਂ ਉਡੀਕਦੀਆਂ। ਆਜਾ ਤੈਨੂੰ ਅੱਖੀਆਂ ਉਡੀਕਦੀਆਂ, ਸੱਜਣਾ ਤੈਨੂੰ ਅੱਖੀਆਂ ਉਡੀਕਦੀਆਂ। ਆਜਾ ਤੈਨੂੰ ਅੱਖੀਆਂ ਉਡੀਕਦੀਆਂ, ਸੱਜਣਾ ਤੈਨੂੰ ਅੱਖੀਆਂ, ਆਜਾ ਤੈਨੂੰ ਸੱਜਣਾ ਤੈਨੂੰ ਅੱਖੀਆਂ ਉਡੀਕਦੀਆਂ। ਤੇ ਆਜਾ।
ਹਜ਼ਰਤ ਪੀਰ ਬਾਬਾ ਬੁੱਲ੍ਹੇ ਸ਼ਾਹ ਜੀ ਜਿਸ ਵੇਲੇ ਆਪਣੇ ਮੁਰਸ਼ਿਦ ਨਾਲ ਨਾਰਾਜ਼ਗੀ ਹੋ ਗਈ, ਕਿਸ ਗੱਲ ਤੋਂ ਨਾਰਾਜ਼ਗੀ ਹੋਈ? ਕਿ ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਤੂੰ ਤੇ ਸੈਯਦ ਘਰਾਣੇ ਦਾ ਮੁੰਡਾ ਸੀ ਬੁੱਲ੍ਹਿਆ, ਜੇਹੜੇ ਤੇਰੇ ਮੁਰਸ਼ਦ ਨੇ, ਉਹ ਤਾਂ ਨੀਵੀਂ ਜਾਤ ਦੇ ਨੇ। ਜਿੱਥੇ ਮੁਹੱਬਤ ਹੁੰਦੀ, ਉੱਥੇ ਨਾ ਕੋਈ ਗੋਰਾ, ਨਾ ਕਾਲਾ, ਨਾ ਨੀਵਾਂ, ਨਾ ਉੱਚਾ, ਕੁਝ ਨਹੀਂ ਦੇਖਿਆ ਜਾਂਦਾ। ਕਿਤੇ ਨਾ ਕਿਤੇ ਜਾ ਕੇ ਬਾਬਾ ਬੁੱਲ੍ਹੇ ਸ਼ਾਹ ਜੀ ਨੂੰ ਵੀ ਇਹ ਵਹਿਮ ਹੋਇਆ ਕਿ ਹਾਂ, ਲੋਕ ਸਹੀ ਕਹਿ ਰਹੇ ਨੇ। ਬਾਬਾ ਬੁੱਲ੍ਹੇ ਸ਼ਾਹ ਨੇ ਲੋਕਾਂ ਨੂੰ ਕਹਿਣਾ ਸ਼ੁਰੂ ਕਰ ਦਿੱਤਾ ਕਿ ਹਾਂ ਜੀ, ਗਲਤੀ ਹੋ ਗਈ। ਇਹ ਗੱਲ ਮੁਰਸ਼ਦ ਨੂੰ ਪਤਾ ਲੱਗੀ। ਮੁਰਸ਼ਿਦਾਂ ਨੇ ਕਿਹਾ ਕਿ ਬੁੱਲ੍ਹੇ ਲਈ ਦਰਵਾਜ਼ੇ ਬੰਦ ਕਰ ਦਿਓ, ਬੁੱਲ੍ਹਾ ਮੇਰੇ ਦਰਬਾਰ ਦੇ ਵਿੱਚ ਨਹੀਂ ਵੜਨਾ ਚਾਹੀਦਾ। ਕਿੰਨੇ ਸਾਲ ਬੀਤ ਗਏ। ਇਸ਼ਕ ਕਿੱਥੇ ਸੌਣ ਦਿੰਦਾ ਹੈ? ਜਿੱਥੇ ਲੱਗੀ ਹੋਵੇ ਉਹਨੂੰ ਨੀਂਦ ਕਿੱਥੇ ਆਉਂਦੀ ਹੈ? ਇੱਕ ਦਿਨ ਐਸਾ ਆਇਆ ਕਿ ਬਾਬਾ ਬੁੱਲ੍ਹੇ ਸ਼ਾਹ ਜੀ ਰੋ ਰਹੇ ਨੇ, ਕੁਰਲਾ ਰਹੇ ਨੇ, ਲੋਕਾਂ ਨੂੰ ਪੁੱਛ ਰਹੇ ਨੇ, ਰਸਤਾ ਪੁੱਛ ਰਹੇ ਨੇ ਕਿ ਕਿਸੇ ਤਰੀਕੇ ਮੁਰਸ਼ਦ ਦੇ ਦਰਸ਼ਨ ਹੋ ਜਾਣ। ਕਿਸੇ ਸਿਆਣੇ ਨੇ ਕਿਹਾ ਕਿ ਜਾ ਬੁੱਲ੍ਹਿਆ, ਉਹ ਕੋਠਾ ਹੈ, ਉੱਥੇ ਜਾ ਕੇ ਨੱਚਣਾ ਗਾਉਣਾ ਸਿੱਖ। ਇਹ ਜਿਹੜੇ ਕਲਾਕਾਰ ਲੋਕ ਹੁੰਦੇ ਨੇ, ਪੀਰਾਂ ਫਕੀਰਾਂ ਦੇ ਬੜੇ ਪਿਆਰੇ ਹੁੰਦੇ ਨੇ। ਕਿਸੇ ਨਾ ਕਿਸੇ ਤਰੀਕੇ ਤੈਨੂੰ ਵੀ ਇਜਾਜ਼ਤ ਮਿਲ ਜਾਏਗੀ, ਤੈਨੂੰ ਵੀ ਐਂਟਰੀ ਮਿਲ ਜਾਏਗੀ ਉਹਨਾਂ ਦੇ ਨਾਲ। ਬਾਬਾ ਬੁੱਲ੍ਹੇ ਸ਼ਾਹ ਜੀ ਨੇ ਕਿੰਨੇ ਸਾਲ ਉਸ ਕੋਠੇ ਦੇ ਉੱਤੇ ਜਾ ਕੇ ਨੱਚਣਾ ਗਾਉਣਾ ਸਿੱਖਿਆ। ਇੱਕ ਦਿਨ ਐਸਾ ਆਇਆ ਕਿ ਪੀਰਾਂ ਦਾ ਉਰਸ ਚੱਲ ਰਿਹਾ ਸੀ। ਪੀਰਾਂ ਦਾ ਉਰਸ ਆ ਗਿਆ। ਬਾਬਾ ਬੁੱਲ੍ਹੇ ਸ਼ਾਹ ਜੀ ਔਰਤਾਂ ਵਾਲਾ ਲਿਬਾਸ ਪਾ ਕੇ, ਪੈਰਾਂ ਦੇ ਵਿੱਚ ਘੁੰਗਰੂ ਬੰਨ੍ਹ ਕੇ, ਤਨ ਤੇ ਘੱਗਰੀ ਬੰਨ੍ਹ ਕੇ, ਵੱਡਾ ਸਾਰਾ ਘੁੰਡ ਕੱਢਿਆ। ਕੱਢ ਕੇ ਪੂਰਾ ਮੇਕਅਪ ਕਰਕੇ ਜਿਹੜੇ ਦੂਸਰੇ ਕਲਾਕਾਰ ਸੀ ਉਹਨਾਂ ਦੇ ਨਾਲ ਐਂਟਰ ਹੋ ਗਏ, ਅੰਦਰ ਚਲੇ ਗਏ, ਐਂਟਰੀ ਮਿਲ ਗਈ, ਅੰਦਰ ਚਲੇ ਗਏ। ਵੱਡਾ ਸਾਰਾ ਘੁੰਡ ਕੱਢਿਆ ਹੋਇਆ ਹੈ ਤੇ ਸਾਈਂ ਜੀ ਦੇ ਅੱਗੇ ਜਾ ਕੇ ਬੈਠ ਗਿਆ। ਸਾਈਂ ਜੀ ਤੋਂ ਕਿੱਥੇ ਲੁਕਿਆ ਰਹਿੰਦਾ ਕੁਝ, ਮੁਰਸ਼ਿਦਾਂ ਤੋਂ ਕਿੱਥੇ ਲੁਕਿਆ ਰਹਿੰਦਾ। ਕਹਿੰਦੇ, "ਓਏ ਤੂੰ ਬੁੱਲ੍ਹਾ ਹੈ?" ਕਹਿੰਦੇ, "ਨਹੀਂ ਜੀ, ਮੈਂ ਭੁੱਲਾ, ਮੈਂ ਭੁੱਲ ਗਿਆ ਸੀ ਬਾਬਾ ਜੀ, ਮੈਨੂੰ ਮਾਫ ਕਰ ਦਿਓ।" ਉਸ ਵੇਲੇ ਦਾ ਮੰਜ਼ਰ, ਉਸ ਵੇਲੇ ਦੀ ਗੱਲ ਤੁਹਾਡੇ ਨਜ਼ਰ ਕਰਨ ਲੱਗਿਆ, ਬੜੇ ਗੌਰ ਨਾਲ ਸੁਣਨ ਵਾਲੀ ਹੈ। ਪੀਰ ਮੁਰਸ਼ਦ ਤੇ ਮੁਰੀਦ ਦੀ ਗੱਲ ਹੈ। ਕੀ ਕਹਿੰਦੇ ਨੇ ਬਾਬਾ ਬੁੱਲ੍ਹੇ ਸ਼ਾਹ ਜੀ ਕਿ ਬੈਠਾ ਹੋਵੇ ਜੇ ਸ਼ਾਹ ਅਨਾਇਤ ਅੱਗੇ, ਬੁੱਲ੍ਹਾ ਕਰਕੇ ਹਾਰ ਸ਼ਿੰਗਾਰ ਨੱਚੇ। ਪੱਥਰ ਪਿਘਲ ਕੇ ਕਿਉਂ ਨਾ ਹੋਣ ਪਾਣੀ, ਜਦੋਂ ਸਾਹਮਣੇ ਯਾਰ ਦਾ ਯਾਰ ਨੱਚੇ। ਉਹਨੇ ਨੱਚਣਾ ਕੀ, ਉਹਨੇ ਨੱਚਣਾ ਕੀ, ਜੋ ਬੇਸੁਰ ਨੱਚੇ ਤੇ ਬੇਤਾਰ ਨੱਚੇ। ਹੋ ਬੁੱਲ੍ਹਾ ਇੱਕ ਦੇ ਅੱਗੇ ਨੱਚਿਆ ਸੀ, ਅੱਗੇ ਬੁੱਲ੍ਹੇ ਦੇ ਕਈ ਹਜ਼ਾਰ ਨੱਚੇ, ਅੱਗੇ ਬੁੱਲ੍ਹੇ ਦੇ ਕਈ ਹਜ਼ਾਰ। ਐਸੇ ਕਲਾਮ ਲਿਖੇ, ਐਸੀਆਂ ਗੱਲਾਂ ਲਿਖੀਆਂ ਕਿ ਮੇਰੇ ਵਰਗੇ ਕਈ, ਮੇਰੇ ਵਰਗੇ ਹਜ਼ਾਰਾਂ ਹੀ ਬਾਬਾ ਬੁੱਲ੍ਹੇ ਸ਼ਾਹ ਦੇ ਕਲਾਮ ਪੜ੍ਹ ਪੜ੍ਹ ਕੇ ਨੱਚਦੇ ਆ। ਉਸ ਵੇਲੇ ਦਾ।